ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮੰਡੀ ਬਰੀਵਾਲਾ ਵਿਖੇ ਹੋਈ ਨਗਰ ਪੰਚਾਇਤ ਦੀ ਚੋਣ ਦੌਰਾਨ ਆਜ਼ਾਦ ਉਮੀਦਵਾਰ ਦੀ ਤੌਰ ਤੇ ਐਮਸੀ ਦੀ ਚੋਣ ਹਾਰ ਜਾਣ ਦੇ ਬਾਵਜੂਦ ਵੀ ਘਰ ਘਰ ਜਾ ਕੇ ਕੀਤਾ ਗਿਆ ਧੰਨਵਾਦ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਹੋਈਆਂ ਨਗਰ ਪੰਚਾਇਤ ਦੀਆਂ ਚੋਣਾਂ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਹਾਰ ਚੁੱਕੇ ਉਮੀਦਵਾਰ ਵੱਲੋਂ ਘਰ ਘਰ ਜਾ ਕੇ ਲੋਕਾਂ ਦਾ ਧੰਨਵਾਦ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਵਾਰਡ ਨੰਬਰ ਦਸ ਤੋਂ ਆਜ਼ਾਦ ਉਮੀਦਵਾਰ ਦੇ ਰੂਪ ਵਿੱਚ ਐਮਸੀ ਦੀ ਚੋਣ ਲੜ ਰਹੇ ਸਾਬਕਾ ਨਗਰ ਪੰਚਾਇਤ ਬਰੀਵਾਲਾ ਦੇ ਪ੍ਰਧਾਨ ਸਵਰਗੀ ਰਜਿੰਦਰ ਕੁਮਾਰ ਗੁੰਗ ਦੇ ਸੁਪੁੱਤਰ ਕਸ਼ਿਸ਼ ਕੁਮਾਰ ਬਾਂਸਲ ਵੱਲੋਂ ਚੋਣ ਲੜੀ ਗਈ ਸੀ। ਪਹਿਲੀ ਵਾਰ ਆਪਣੀ ਕਿਸਮਤ ਅਜਮਾ ਰਹੇ ਕਸ਼ਿਸ਼ ਕੁਮਾਰ ਬਾਂਸਲ ਨੂੰ ਵਾਰਡ ਵਾਸੀਆਂ ਵਾਰਡ ਨੰਬਰ ਦਸ ਦੇ ਲੋਕਾਂ ਵੱਲੋਂ ਦੋ ਸੌ ਅਠਤਾਲੀ ਵੋਟਾਂ ਪਾਈਆਂ ਅਤੇ ਵਿਰੋਧੀ ਪਾਰਟੀ ਦੇ ਉਮੀਦਵਾਰ ਨੂੰ ਦੋ ਸੌ ਤਰੇਹਠ ਵੋਟਾਂ ਪਈਆਂ। ਸਿਰਫ ਕਸ਼ਿਸ਼ ਕੁਮਾਰ ਬਾਂਸਲ ਨੂੰ ਪੰਦਰਾਂ ਵੋਟ ਘੱਟ ਹੋਣ ਕਰਕੇ ਹੀ ਹਾਰ ਦਾ ਮੂੰਹ ਵੇਖਣਾ ਪਿਆ। ਇਹਨਾਂ ਚੋਣਾਂ ਦੌਰਾਨ ਹਾਰ ਜਾਣ ਦੇ ਬਾਵਜੂਦ ਵੀ ਕਸ਼ਿਸ਼ ਕੁਮਾਰ ਬਾਂਸਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਕੱਲ੍ਹ ਜਿਹੜਾ ਨਗਰ ਨਿਗਮ ਬਰੀਵਾਲਾ ਵਿਖੇ ਚੋਣਾਂ ਹੋਈਆਂ, ਇਹ ਕਾਫੀ ਕੁਛ ਜਿਹੜਾ ਸੀ ਉਹ ਪਿੱਛੋਂ ਯਾਦ ਕਰਨ ਲਈ ਛੱਡ ਕੇ ਗਈਆਂ, ਜਿਹੜੀਆਂ ਅੱਗੇ ਜਾ ਕੇ ਗੱਲਾਂ ਦੱਸਾਂਗੇ। ਇਸ ਤੋਂ ਪਹਿਲਾਂ ਮੈਂ ਪੰਦਰਾਂ ਮਿੰਟ ਪਹਿਲਾਂ ਇੱਕ ਇੰਟਰਵਿਊ 'ਚ ਵੀ ਦੱਸ ਕੇ ਆਇਆ ਵੀ ਉਮੀਦਵਾਰਾਂ ਦੇ ਸੋਚਣ ਲਈ ਜਿਹੜਾ ਉਹ ਵੋਟਰਾਂ ਨੇ ਬਹੁਤ ਕੁਝ ਕਰ ਦਿੱਤਾ, ਜੋ ਕੀਤਾ ਕਿ ਇੱਕ ਆਜ਼ਾਦ ਉਮੀਦਵਾਰ ਜਿੱਥੇ ਖੜ੍ਹੇ ਸੀ ਕਿ ਇੱਕ ਸਰਕਾਰ ਹੋਣ ਦੇ ਬਾਵਜੂਦ ਵੀ, ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨਿਕ ਦਬਾਅ ਹੋਣ ਦੇ ਬਾਵਜੂਦ ਵੀ ਜਿਹੜੇ ਆਜ਼ਾਦ ਉਮੀਦਵਾਰ ਸੀ, ਤਿੰਨ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੈਗੀਆਂ ਤਿੰਨ ਵਾਰਡਾਂ ਦੇ ਵਿੱਚ ਪੂਰੀ ਤਰ੍ਹਾਂ ਝਾੜੂ ਦਾ, ਮੈਂ ਇੰਟਰਵਿਊ 'ਚ ਵੀ ਕਹੀ, ਤੀਲਾ ਤੀਲਾ ਖਿਲਾਰ ਕੇ ਜਿੱਤ ਹਾਸਲ ਕੀਤੀ। ਦੂਸਰੇ ਪਾਸੇ ਇਹ ਇਹ ਵੀ ਦੇਖਣ ਨੂੰ ਮਿਲਿਆ ਕਿ ਜਿਹੜੇ ਜਿੱਤੇ ਆ ਉਮੀਦਵਾਰ ਉਹ ਉਦਾਸ ਦਿਖਾਈ ਦੇ ਰਹੇ ਆ, ਜਿਹੜੇ ਹਾਰੇ ਆ ਉਹ ਖੁਸ਼ ਆ। ਜਿਹੜੇ ਖੁਸ਼ ਕਿਹੜੀ ਗੱਲੋਂ, ਆਪਾਂ ਇਹਨਾਂ ਦੀ ਸਾਰੀ ਜਿਹੜੀ ਰੂਬਰੂ ਗੱਲ ਕਰਕੇ ਇਹਨਾਂ ਨਾਲ ਹੀ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਦੇ ਆ। ਆ ਬੇਟੇ, ਕੀ ਨਾਮ ਕੀ ਹੈ?
ਮੇਰਾ ਨਾਮ ਕਸ਼ਿਸ਼ ਬਾਂਸਲ ਹੈ ਜੀ।
ਅੱਛਾ ਜੀ, ਕਿਹੜੇ ਵਾਰਡ ਤੋਂ ਚੋਣ ਲੜੀ?
ਮੈਂ ਦਸ ਨੰਬਰ ਵਾਰਡ ਆਜ਼ਾਦ ਉਮੀਦਵਾਰ ਦੇ ਚੋ ਤੌਰ ਤੇ ਚੋਣ ਲੜੀ ਸੀ ਜੀ।
ਅੱਛਾ, ਫਿਰ ਕੀ ਹੋਇਆ ਤੁਹਾਡੀ ਹਾਰ ਦਾ ਕਾਰਨ ਤੇ ਕਿੰਨੇ ਕੁ ਫਰਕ ਨਾਲ ਹਾਰੇ?
ਪੰਦਰਾਂ ਵੋਟਾਂ ਨਾਲ ਆਪਾਂ ਹਾਰੇ ਹਾਂ ਜੀ।
ਜਿਹਦੇ ਵਿੱਚੋਂ ਹਾਰ ਦਾ ਕਾਰਨ ਇਹੀ ਬਣਿਆ ਵੀ ਆਪਣੇ ਪਰਿਵਾਰ ਦੀ ਆਪਦੀ ਵੋਟ ਨਹੀਂ ਇਸ ਪ- ਇੱਥੇ ਵਾਰਡ 'ਚ ਸੀ, ਪਰ ਲੇਕਿਨ ਇਸ ਵਾਰਡ ਨੇ ਇੰਨਾ ਕੁ ਸਹਿਯੋਗ ਦਿੱਤਾ ਵੀ ਅਸੀਂ ਇਹ ਦਿਖਾਤਾ ਜੀ ਵੀ ਜੇ ਪੁੱਤ ਦੇ ਨਾਲ ਖੜ੍ਹੇ ਆ ਉਹ, ਵੀ ਉਹਨਾਂ ਨੇ ਆਪਦੀ ਮੇਰੇ ਪਰਿਵਾਰ ਦੀ ਕਮੀ ਉਹਨਾਂ ਨੇ ਇੱਥੇ ਪੂਰੀ ਕਰਤੀ। ਅਸੀਂ ਦੋ ਸੌ ਅਠਤਾਲੀ ਵੋਟਾਂ ਦੇ ਨਾਲ ਉਹ ਮਤਲਬ ਇੱਥੇ ਪ੍ਰਾਪਤ ਕੀਤੀਆਂ ਦੋ ਸੌ ਅਠਤਾਲੀ ਵੋਟਾਂ, ਅਤੇ ਉਹਨਾਂ ਨੇ ਦੋ ਸੌ ਤਰੇਹਠ। ਪਰ ਲੋਕਾਂ ਨੇ ਵਿਖਾਤਾ ਵੀ ਮਤਲਬ ਐਡੀ ਕੋਈ ਗੱਲਬਾਤ ਨਹੀਂ ਸੀ ਜਿਵੇਂ ਆਪਾਂ ਕਹਿ ਦਈਏ ਕੋਈ ਸਰਕਾਰਾਂ ਨੇ ਬਹੁਤ ਕੰਮ ਕਰਕੇ ਅਤੇ ਇੱਥੇ ਰੰਗਲੇ ਪੰਜਾਬ ਬਣਾਤੇ ਹੋਣ। ਪਰ ਜਿਹੜੀ ਗੱਲ ਅੱਜ ਦਿਖਣ ਨੂੰ ਮਿਲਦੀ ਪਈ ਹੈ ਵੀ ਲੋਕ ਮੇਰੇ ਨਾਲ ਸੀ, ਇੱਕ ਪਰਿਵਾਰ ਦੀ ਦੇਖੋ ਉਹਨਾਂ ਨੇ ਤਰੇਹਠ ਵੋਟਾਂ ਉਹਨਾਂ ਦੇ ਆਪਦੇ ਪਰਿਵਾਰ ਦੀਆਂ ਸੀ, ਅਤੇ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਲੱਗ ਗਿਆ ਵੀ ਭਾਈ ਵੀ ਕਿਸੇ ਗੱਲ ਨਾਲ ਹੀ ਮੁੰਡੇ ਦੇ ਨਾਲ ਵੋਟਾਂ ਪਈਆਂ। ਲੋਕਾਂ ਨੇ ਸਹਿਯੋਗ ਬਹੁਤ ਦਿੱਤਾ, ਬਹੁਤ ਰੱਜ ਕੇ ਸਹਿਯੋਗ ਦਿੱਤਾ। ਦੇਖੋ ਪ੍ਰਸ਼ਾਸਨ ਉਹਨਾਂ ਦਾ, ਸਰਕਾਰ ਉਹਨਾਂ ਦੀ, ਅਗਲਿਆਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਸਰਕਾਰ ਆ ਸਾਡੀ ਜੀ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਲੋਕਾਂ ਨੇ ਉਹ ਵੀ ਨਹੀਂ ਮੰਨੀਆਂ, ਜਦੋਂ ਲੋਕਾਂ ਨੂੰ ਪਤਾ ਹੀ ਸੀ ਵੀ ਕਰਨਾ ਕੱਤਣਾ ਕੁਛ ਨਹੀਂ, ਅਤੇ ਲੋਕਾਂ ਨੇ ਮੇਰਾ ਪੂਰਾ ਸਾਥ ਦਿੱਤਾ। ਕੋਈ ਪੰਜ ਦਸ ਵੋਟਾਂ ਤੋਂ ਅਸੀਂ ਅਸੀਂ ਹਾਰ ਗਏ ਹਾਂ, ਪਰ ਲੇਕਿਨ ਅਸੀਂ ਹੁਣ ਵੀ ਵਾਰਡ ਦੇ ਵਿੱਚ ਖੜ੍ਹੇ ਹਾਂ। ਹਰੇਕ ਦਾ ਧੰਨਵਾਦ ਕਰ ਰਹੇ ਹਾਂ ਵੀ ਭਾਈ ਮੇਰਾ ਪਰਿਵਾਰ ਮੇਰੇ ਨਾਲ ਖੜ੍ਹਾ ਰਿਹਾ, ਵੋਟਰ ਮੇਰੇ ਨਾਲ ਖੜ੍ਹੇ ਰਹੇ, ਮੇਰੀ ਪੂਰੀ ਉਹਨਾਂ ਨੇ ਸਹਾਇਤਾ ਹਰ ਗੱਲ 'ਚ ਕੀਤੀ ਹੈ। ਇਹਦਾ ਮੈਂ ਸਾਰੀ ਉਮਰ ਧੰਨਵਾਦ ਅਤੇ ਕਰਦਾ ਵੀ ਰਵਾਂ ਤਾਂ ਵੀ ਨਹੀਂ ਉਹਨਾਂ ਦਾ ਮੇਰਾ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ। ਸੋ ਇਹਨਾਂ ਦੇ ਕੋਲੋਂ ਜਿਹੜੀ ਇਹਨਾਂ ਦੀ ਸੰਤੁਸ਼ਟੀ ਸੁਣੀ ਆ ਵੀ ਅਜੇ ਤੱਕ ਜਿੱਤੇ ਹਾਰ ਜਿੱਤੇ ਵਿਅਕਤੀਆਂ ਦੇ ਕੋਲੋਂ ਕੋਈ ਵੀ ਇੰਨਾ ਖੁਸ਼ ਨਸ- ਦਿਖਾਈ ਨਹੀਂ ਦਿੱਤਾ, ਤੇ ਜਿਹੜੇ ਆਜ਼ਾਦ ਉਮੀਦਵਾਰ ਆ ਉਹ ਜਿੱਥੇ ਵੀ ਆ, ਭਾਵੇਂ ਉਹ ਹਾਰ ਦਾ ਮੂੰਹ ਵੇਖਿਆ ਭਾਵੇਂ, ਚਲੋ ਕੋਈ ਗੱਲ ਨਹੀਂ, ਇਹ ਸਿਆਸਤ ਇੱਕ ਇਹੋ ਜਿਹੀ ਚੀਜ਼ ਆ, ਸਾਰੀ ਉਮਰ ਸਿੱਖਣ ਚ ਹੁੰਦੀ ਆ। ਅੱਗੇ ਜਾ ਕੇ ਵੀ ਕੋਈ ਚੰਗੇ ਨਤੀਜੇ ਸਾਹਮਣੇ ਆ ਸਕਦੇ ਜਦੋਂ ਲੋਕਾਂ ਦੇ ਵਿੱਚ ਵਿਚਰਨਾ, ਤੇ ਉਸ ਤੋਂ ਉਪਰੰਤ ਜਿਹੜੀ ਫਿਰ ਅਮਲ ਆ ਉਹ ਬਾਅਦ ਚ ਆ ਜਾਂਦੇ ਆ। ਕੋਈ ਬਹੁਤੀ ਹੈ ਨਹੀਂ ਕਿ ਕਸ਼ਿਸ਼ ਜੀ ਐਡਾ ਜ਼ਿਆਦਾ ਸਫ਼ਰ ਵੀ ਥੋੜ੍ਹਾ, ਜ਼ਿੰਦਗੀ 'ਚ ਪਹਿਲੀ ਵਾਰੀ ਤੁਸੀਂ ਖੜ੍ਹੇ ਹੋ, ਇਸ ਕਰਕੇ ਮੈਨੂੰ ਲੱਗਦਾ ਹੈ ਵੀ ਇਹ ਵੀ ਜਿੱਤ ਬਰਾਬਰ ਆ। ਕੋਈ ਪੰਜ ਸੱਤ ਵੋਟਾਂ ਦੀ ਇੱਧਰ ਉੱਧਰ ਹੀ ਹਾਰ ਨਹੀਂ ਹੁੰਦੀ ਤੇ ਪੰਜ ਸੱਤ ਦੀ ਜਿੱਤ ਨਹੀਂ ਹੁੰਦੀ। ਸਾਨੂੰ ਸਮਾਂ ਲੈਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸਰ, ਕੀ ਨਾਮ ਹੈ?
ਨੀਰਜ ਬਾਂਸਲ ਜੀ।
ਨੀਰਜ ਬਾਂਸਲ ਜੀ, ਆ ਜਿਹੜੀ ਹੁਣੇ ਹੁਣੇ ਚੋਣ ਹੋ ਕੇ ਹਟੀ ਆ ਕੱਲ੍ਹ, ਮੈਨੂੰ ਲੱਗਿਆ ਤੁਸੀਂ ਵੀ ਇਹਦੇ 'ਚ ਧੰਨਵਾਦ ਕਰਦੇ ਫਿਰਦੇ ਹੋ ਲੋਕਾਂ ਦਾ, ਪਰ ਆਪਣਾ ਉਮੀਦਵਾਰ ਤਾਂ ਹਾਰ ਗਿਆ, ਧੰਨਵਾਦ ਫਿਰ ਵੀ ਕਿਉਂ ਕਰਦੇ ਹੋ?
ਮਾਸੀ ਦੇ ਮਿਲ ਗਏ ਸੀ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸਾਥ ਦਿੱਤਾ ਸਾਰੇ ਪਰਿਵਾਰ ਨੇ ਜੀ। ਦੇਖੋ ਪਰਿਵਾਰ ਮੇਰੀ ਇੱਕ ਤੁਹਾਨੂੰ ਵੀ ਪਤਾ ਹੈ, ਆਪਣੀ ਰਿਸ਼ਤੇਦਾਰੀਆਂ ਸੀਗੀਆਂ, ਪਰ ਤੁਸੀਂ ਫਿਰ ਵੀ।
ਅਸੀਂ ਦੂਜੇ ਵਾਰਡ 'ਚੋਂ ਆ ਕੇ ਇਲੈਕਸ਼ਨ ਲੜਿਆ ਜੀ। ਸਾਡੇ ਕੋਲ ਇੱਥੇ ਆਪਦੇ ਵਾਰਡ ਦੀ, ਸਾਡੇ ਪਰਿਵਾਰ ਦੀ ਵੋਟ ਵੀ ਹੈ ਨਹੀਂ ਸੀ।
ਹੂੰ
ਸਾਡਾ ਪਰਿਵਾਰ ਸਾਡੇ ਨਾਲ ਹੈ, ਸਾਡੀ ਜਿੱਤ ਹੈ। ਅਸੀਂ ਆਪਦੇ ਪਰਿਵਾਰਾਂ ਦਾ ਸਾਡੇ ਨਾਲ ਖੜ੍ਹਨ ਦਾ ਧੰਨਵਾਦ ਕਰਦੇ ਹਾਂ ਜੀ, ਵੀ ਜਿਨ੍ਹਾਂ ਨੇ ਸਰਕਾਰ ਦੇ ਉਲਟ ਹੋ ਕੇ ਸਾਡੇ ਵੱਡੇ ਭਾਈ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਵੋਟ ਪਾਈ ਹੈ।
ਹੂੰ
ਪੰਜ ਸੱਤ ਵੋਟਾਂ ਦੀ ਅਸੀਂ ਹਾਰ ਨੂੰ ਹਾਰ ਨਹੀਂ ਮੰਨਦੇ, ਅਸੀਂ ਜਿੱਤੇ ਹਾਂ। ਅਸੀਂ ਘਰੋਂ ਖਾਲੀ ਹੱਥ ਤੁਰੇ ਸੀ, ਸਾਡੇ ਪਰਿਵਾਰ ਨੇ ਸਾਨੂੰ ਦੋ ਸੌ ਅਠਤਾਲੀ ਵੋਟਾਂ ਪਾ ਕੇ ਨਵਾਜਿਆ। ਅਸੀਂ ਸਾਰੇ ਪਰਿਵਾਰ ਪਰਿਵਾਰ ਦਾ ਧੰਨਵਾਦ ਕਰਦੇ, ਜਿਹਨੇ ਪਾਈਆਂ ਉਹਦੀਆਂ ਉਹਦਾ ਵੀ, ਜਿਹਨੇ ਨਹੀਂ ਪਾਈਆਂ ਉਹਦਾ ਵੀ ਉਹਦਾ ਵੀ ਧੰਨਵਾਦ ਆ। ਅਗਾਂਹ ਨੂੰ ਅਪੀਲ ਹੈ ਸਾਡੀ ਵੀ ਸਾਨੂੰ ਤੁਸੀਂ ਸਾਡਾ ਸਾਥ ਦਿਓ, ਸਾਡੇ ਕੰਮਾਂ ਨੂੰ ਦੇਖੋ। ਬਾਕੀ ਸਰਕਾਰਾਂ ਦੇ ਜਿਹੜੇ ਜੁਮਲੇ ਲੋਕਾਂ ਨੇ ਵੇਖੇ ਆ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂ।
ਨੀਰਜ ਜੀ, ਬਾਕੀ ਇਹ ਵੀ ਪਤਾ ਲੱਗਿਆ ਵੀ ਹਰ ਵਾਰਡ ਦੇ ਵਿੱਚ ਆ ਜਿਹੜਾ ਤੁਹਾਡੇ ਆਜ਼ਾਦ ਉਮੀਦਵਾਰ ਆ ਤੇ ਜਿਹੜੇ ਉਹ ਪਾਰਟੀ ਨਾਲ ਸੰਬੰਧਿਤ ਆ, ਉਹ ਸਰਕਾਰਾਂ ਹੈ, ਵੀ ਹਰ ਜਗ੍ਹਾ ਤੇ ਥੋੜਾ ਥੋੜਾ ਫਰਕ ਹੀ ਪਿਆ, ਇਹਦਾ ਕੀ ਕਾਰਨ ਆ? ਪੰਜ ਪੰਜ ਸੱਤ ਸੱਤ ਵੋਟਾਂ ਨਾਲ ਹੀ ਉਮੀਦਵਾਰ ਹਾਰੇ ਸਾਰੇ, ਕੀ ਵਜ੍ਹਾ ਹੈ?
ਸਾਡੇ ਜਿਹੜੇ ਕੰਮ ਕੀਤੇ ਨੇ ਪਿਛਲੇ ਜੀ, ਇਹ ਉਹਦੀਆਂ ਉਹਦੇ ਬਦੌਲਤ ਅਸੀਂ ਵੋਟਾਂ ਮੰਗੀਆਂ ਜੀ, ਉਸ ਨੂੰ ਮੁੱਖ ਲੈ ਕੇ ਅਸੀਂ ਵੋਟਾਂ ਮੰਗੀਆਂ ਜੀ। ਇਹ ਪੰਜ ਸੱਤ ਵੋਟਾਂ ਦੀ ਜਿਹੜੀ ਹਾਰ ਹੇਰ ਫੇਰ ਹੈ, ਸਾਡੇ ਕਿਤੇ ਸਾਡੇ ਤੋਂ ਪਹੁੰਚ ਨਹੀਂ ਹੋਈ। ਵੋਟ ਲੋਕ ਸਾਨੂੰ ਪਾਉਂਦੇ ਸੀ, ਵੋਟਰ ਸਾਡੇ ਨਾਲ ਅੱਜ ਵੀ ਹੈ, ਵੋਟਰ ਸਾਡੇ ਨਾਲ ਕੱਲ੍ਹ ਵੀ ਹੈ। ਜਿਹੜੇ ਸਾਡੇ ਪੰਜ ਸੱਤ ਘਰ ਸਾਡੇ ਤੋਂ ਪਹੁੰਚ ਨਹੀਂ ਹੋਈ, ਉਹ ਮਗਰੋਂ ਸਾਨੂੰ ਪਰਿਵਾਰ ਮਿਲ ਕੇ ਉਹਨਾਂ ਨੇ ਇਸ ਗੱਲ ਦਾ ਅਫਸੋਸ ਕੀਤਾ ਹੈ ਵੀ ਸਾਡੇ ਤੋਂ ਪਹੁੰਚ ਨਹੀਂ ਹੋਈ। ਉਹ ਪੰਜ ਸੱਤ ਵੋਟਾਂ ਸਾਡੀਆਂ ਬਾਹਰ ਵੀ ਗਈਆਂ ਵੀਆਂ ਸੀ। ਇਹ ਕੋਈ ਸਾਡੀ ਜਿਹੜੇ ਆਜ਼ਾਦ ਉਮੀਦਵਾਰ ਆ, ਸਾਡੀ ਕੋਈ ਤਿਆਰੀ ਨਹੀਂ ਸੀ। ਅਸੀਂ ਬੱਚੇ ਇਕੱਠੇ ਕਰਕੇ, ਸੱਤ ਮੁੰਡੇ ਇਕੱਠੇ ਕਰਕੇ ਇਲੈਕਸ਼ਨ ਲੜਾਏ। ਇਹ ਕੋਈ ਸਾਡੇ ਕੋਲੇ ਫੰਡ ਨਹੀਂ ਸੀ, ਕੋਈ ਅਸੀਂ ਖਰੀਦੋ ਫਰੋਖਤ ਨਹੀਂ ਕੀਤੀ। ਸਾਡਾ ਤਾਂ ਜਿਹੜਾ ਸਾਡਾ ਪਿਆਰ ਸੀ, ਸਾਡੇ ਪਰਿਵਾਰ ਨੂੰ ਲੋਕ ਪਸੰਦ ਕਰਦੇ ਸੀ, ਸਾਡੇ ਗੱਠਜੋੜ ਪਸੰਦ ਕਰਦੇ ਸੀ। ਇਹ ਸਰਕਾਰ ਦੇ ਐਂਟੀ ਸਾਨੂੰ ਵੋਟਾਂ ਪਈਆਂ, ਸਰਕਾਰ ਦੀ ਨਾਕਾਮੀ ਨੂੰ ਲੋਕਾਂ ਨੇ ਵੇਖਦੇ ਹੋਏ ਸਾਡੇ ਤੇ ਆਸ ਦੀ ਕਿਰਨ ਜਗਾ ਕੇ ਸਾਨੂੰ ਵੋਟਾਂ ਪਾਈਆਂ ਤੇ ਸਾਡਾ ਅੱਜ ਵੀ ਸਾਡੇ ਨਾਲ ਹੈ ਪਰਿਵਾਰ। ਅਸੀਂ ਜਿੱਤੇ ਹਾਂ, ਅਸੀਂ ਜਿੱਤ ਦੇ ਬਦੌਲਤ ਹੀ ਧੰਨਵਾਦ ਕਰ ਰਹੇ ਹਾਂ। ਜਿਹੜਾ ਪਰਿਵਾਰ ਸਾਡਾ ਇੱਕ ਮੁੱਠ ਹੈ, ਅਸੀਂ ਘਰੋਂ ਖਾਲੀ ਤੁਰੇ ਸੀ। ਅੱਜ ਸਾਡੇ ਵਾਰਡ ਨੇ ਸਾਨੂੰ ਦੋ ਸੌ ਅਠਤਾਲੀ ਵੋਟਾਂ ਦੇ ਕੇ ਨਵਾਜਿਆ, ਸਾਡੇ ਬੱਚੇ ਤੇ ਵਿਸ਼ਵਾਸ ਕੀਤਾ, ਸਾਡੇ ਪੁਰਾਣੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਆਉਣ ਵਾਲੇ ਸਮਾਂ 'ਚ ਅਸੀਂ ਵਾਰਡ ਦੇ ਨਾਲ ਖੜੇ ਹਾਂ, ਸਾਡਾ ਪਰਿਵਾਰ ਵਾਰਡ ਦੇ ਨਾਲ ਹੈ। ਰਾਤ ਅੱਧੀ ਰਾਤ ਨੂੰ ਆਵਾਜ਼ ਮਾਰ, ਅੱਧੀ ਰਾਤ ਵੀ ਹਾਜ਼ਰ ਹੋਵਾਂਗੇ। ਧੰਨਵਾਦ।
ਠੀਕ, thank you sir.
ਧੰਨਵਾਦ।